ਸਾਡੇ ਵਾਸਤੇ ਨਹੀਂ ਸਾਰੇ ਪੰਜਾਬ ਵਾਸਤੇ ਬੜੀ ਦਾ ਖੁਸ਼ੀ ਦਾ ਮੌਲਾ ਜੋ ਕਿ ਬੀਜੇਪੀ ਨੇ ਉਹਨਾਂ ਨੇ ਜੋਇਨ ਕੀਤਾ ਸੀਗਾ ਔਰ ਉਹਦੇ ਚ ਇੰਜ ਲੱਗਦਾ ਸੀ ਵੀ ਬੜਾ ਇਹਨਾਂ ਨੇ ਗਲਤ ਸਟੈਪ ਚੱਕ ਲਿਆ ਲੇਕਿਨ ਮੋਦੀ ਜੀ ਨੇ ਪ੍ਰਧਾਨ ਮੰਤਰੀ ਨੇ ਔਰ ਗ੍ਰਹਿ ਮੰਤਰੀ ਅਮੇਸ਼ਾ ਜੀ ਨੇ ਉਹਨਾਂ ਨੂੰ ਮੰਤਰੀ ਮੰਡਲ ਦੇ ਆਪਣੇ ਚ ਸ਼ਾਮਿਲ ਕੀਤਾ ਜੋ ਪਿਛਲੇ 4-5 ਦਿਨਾਂ ਤੋਂ ਗੱਲ ਚੱਲ ਰਹੀ ਸੀ ਮੈਨੂੰ ਸ਼ਾਇਦ ਪਤਾ ਨਹੀਂ ਹੁਣ ਕੀ ਹੋਊਗਾ ਪ੍ਰਧਾਨ ਜੋ ਮੋਦੀ ਸਾਹਿਬ ਨੇ আর ਬੀਜੇਪੀ ਸਰਕਾਰ ਨੇ ਉਹਨਾਂ ਨੂੰ ਮਿਨਿਸਟਰ ਬਣਾ ਕੇ ਦੁਬਾਰਾ ਲਾਈਨ ਤੇ ਚੜਾ ਦਿੱਤਾ ਹੈ ਅੱਜ ਅੰਜ ਨਾਨਕਾ ਪਰਿਵਾਰ 'ਚ ਬਹੁਤ ਖੁਸ਼ੀ ਦੀ ਲਹਿਰ ਹੈ ਕਿਉਂਕਿ ਅੱਜ ਸਾਡੇ ਮੇਰੇ ਬ੍ਰਦਰ ਪੋਆਜੀ ਦੇ بیٹے ਇਸ ਘਰ ਦੇ ਭਾਜੇ ਦੋਤੇ ਤੁਸੀਂ ਕੁਛ ਮਰਜੀ ਤਰਜਾ ਦੇ ਲੋ ਬਟ ਉਹ ਮਾਛੀਵਾੜੇ ਸ਼ਹਿਰ ਲਈ ਵੀ ਬਹੁਤ ਵੱਡੀ ਤੇ ਗਰਵ ਦੀ ਗੱਲ ਹੈ ਕਿ ਅੱਜ ਇਸ ਸ਼ਹਿਰ ਦਾ ਦੋਤਾ ਮਿਨਿਸਟਰੀ ਦੇ ਵਿੱਚ ਪਹੁੰਚੇ ਨੇ ਜੀ ਦੇਖੋ ਮੋਦੀ ਜੀ ਨੇ ਬਹੁਤ ਵੱਡਾ ਕੰਮ ਕੀਤਾ ਕਿ ਉਹਨਾਂ ਨੇ ਉਹਨਾਂ ਨੂੰ ਇਸ ਕਾਬਿਲ ਸਮਝਿਆ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਕਿੰਨਾ ਵੱਡੇ ਪੱਧਰ ਤੇ ਜਾ ਕੇ ਕੰਮ ਕਰ ਸਕਦੇ ਨੇ ਬਹੁਤ ਖੁਸ਼ੀ ਦਾ ਮਾਹੌਲ ਆ ਜੀ ਸਾਡੇ ਵਾਸਤੇ ਨਹੀਂ ਸਾਰੇ ਪੰਜਾਬ ਵਾਸਤੇ ਬੜੀ ਦਾ ਖੁਸ਼ੀ ਦਾ ਮਾਹੌਲ ਆ ਕਿਉਂਕਿ ਭਾਜਪਾ ਨੇ ਉਹਨਾਂ ਨੇ ਜੋਇਨ ਕੀਤਾ ਸੀਗਾ ਔਰ ਉਹਦੇ ਜਿੰਜ ਲੱਗਦਾ ਸੀ ਵੀ ਬੜਾ ਇਹਨਾਂ ਨੇ ਗਲਤ ਸਟੈਪ ਚੱਕ ਲਿਆ ਲੇਕਿਨ ਮੋਦੀ ਜੀ ਨੇ ਪ੍ਰਧਾਨ ਮੰਤਰੀ ਨੇ ਔਰ ਗ੍ਰਹਿ ਮੰਤਰੀ ਅਮੇਸ਼ਾ ਜੀ ਨੇ ਉਹਨਾਂ ਨੂੰ ਮੰਤਰੀ ਮੰਡਲ ਦੇ ਆਪਣੀ ਵਿੱਚ ਸ਼ਾਮਿਲ ਕੀਤਾ ਔਰ ਇਹ ਕਰਨ ਨਾਲ ਅੱਜ ਬਹੁਤ ਬੜਾ ਉਤਸਾਹ ਪੰਜਾਬ ਦੇ ਵਿੱਚ ਪੰਜਾਬ ਦੀ ਕੀ ਯੋਜਨਾਵਾਂ ਨੇ ਕੁਝ ਧਿਆਨ ਖਾਇਆ ਛਾ ਛੋਟੇ ਬਿੱਟੂ ਜੀ ਕੀ ਸੁਪਨੇ ਨੇ ਪੰਜਾਬ ਚ ਲਿਆਉਣ ਦੇ ਦੇਖੋ ਇਹ ਤਾਂ ਅੱਜ ਸਟੇਟ ਆ ਜਿਹੜੀ ਆਪਣੀ ਲਾਅ ਐਂਡ ਆਰਡਰ ਕਨਿਊਂ ਡਿਸਟਰਬ ਆ ਔਰ ਸਾਰਾ ਫਲਾਦ ਨਸ਼ੇ ਕਨਿਊਂ ਡਿਸਟਰਬ ਆ ਉਹ ਵਕਤ ਜੇ ਵੈਦਾ ਸਰ ਸ਼ੀਦ ਆਜ ਅਨਸਾਰ ਬੈਂ ਸਿੰਘ ਜੀ ਦਾ ਪੋਤਾ ਔਰ ਉਹਨਾਂ ਨੇ ਕੰਮ ਕਰੇ ਹੋਏ ਨੇ ਔਰ ਉਹਨਾਂ ਦੀ ਪੂਰੀ ਮੰਨ ਦੀ ਇੱਛਾ ਕਿ ਮੈਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਲਾਅ ਐਂਡ ਆਰਡਰ ਔਰ ਨਸ਼ੇ ਦੇ ਪ੍ਰਤੀ ਦਿੱਲੀ ਸਰਕਾਰ ਦੇ ਨਾਲ ਰਲ ਕੇ ਇਸੇ ਨੱਥ ਪਾਵਾਂਗਾ ਬਹੁਤ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਜੋ ਪਿਛਲੇ 4-5 ਦਿਨਾਂ ਤੋਂ ਗੱਲ ਚੱਲ ਰਹੀ ਸੀ ਮੈਨੂੰ ਸ਼ਾਇਦ ਪਤਾ ਨਹੀਂ ਹੁਣ ਕੀ ਹੋਊਗਾ ਪ੍ਰਧਾਨ ਜੋ ਮੋਦੀ ਸਾਹਿਬ ਨੇ আর ਬੀਜੇਪੀ ਸਰਕਾਰ ਨੇ ਉਹਨਾਂ ਨੂੰ ਮਿਨਿਸਟਰ ਬਣਾ ਕੇ ਦੁਬਾਰਾ ਲਾਈਨ ਤੇ ਚੜਾ ਦਿੱਤਾ ਹੈ ਇਹ ਸੈ ਤੁਹਾਨੂੰ ਯਾਦ ਹੋਊਗਾ ਕਿ 1985 'ਚ ਵੀ ਜੋ ਸਰਬੰਸੇ ਨੇ ਹੁਣ ਇਲੈਕਸ਼ਨ ਹਾਰ ਗਏ ਸੀਗੇ ਔਰ ਜੀਵਨ ਗਾਂਧੀ ਉਹਨਾਂ ਨੇ ਪ੍ਰਧਾਨ ਬਣਾ ਕੇ ਸਰਬੰਸੇ ਨੂੰ ਦੁਬਾਰਾ ਪ੍ਰਧਾਨ ਬਣਾਇਆ ਸੀ ਉਸੇ ਤਰ੍ਹਾਂ ਸਰਬੰਸੇ ਨੇ 4-5 ਪੂਰਨਾਂ ਚੱਲਦੇ ਹੋਏ ਬਿੱਟੂ ਜੀ ਜਿਹਾ ਜਿਹੜਾ ਸਮੇਂ ਚ ਉਹਨਾਂ ਵਿਚਾਰ ਕੁੱਝ ਹਲਕਾ-ਮੋਚਾ ਚੱਲਦੇ ਪੂਰੇ ਕਰ ਲਏ ਤੁਸੀਂ ਚੋਂ ਗਏ ਤੁਰੇ ਪੁਰੇ ਪਿੰਡਾਂ ਚ ਕੀ ਹਾਰ ਦਾ ਕੀ ਕਾਰਨ ਬਣਿਆ ਨਹੀਂ ਦੇਖੋ ਉਹ ਤਾਂ ਕਈ ਸਟੈਪ ਸੀਗੇ ਪਹਿਲਾਂ ਜਾਂਦੇ ਸੀ ਤਾਂ ਲੋਕੀ ਬੜੇ ਮਯੂਸ ਸੀ ਕਿਉਂਕਿ ਅਸੀਂ ਜਾਣਾ ਤਾਂ ਕਾਂਗਰਸੀ ਮੋਬਾਰਾ ਦੇ ਵਿੱਚ ਸੀਗਾ ਤੋਂ ਪਹਿਲਾਂ ਗਏ ਦੂਈ ਗੁਰ ਗਏ 32 ਗਏ ਪਰ ਹੌਲੀ-ਹੌਲੀ ਲੋਕੀ ਮੋੜ ਲਹੁੰਦੇ ਗਏ ਅਰੇ ਸਾਨੂੰ ਪੂਰਾ ਗਿੱਲ ਹਲਕੇ ਦੇ ਵਿੱਚ ਮੈਂ ਕਾਫੀ ਕੰਮ ਕੀਤਾ ਸਾਨੂੰ ਪੂਨ ਸਮਰਥਕ ਉੱਤੇ ਮਿਲਿਆ 33000 ਪਲੱਸ ਵੋਟਾਂ ਉੱਥੋਂ ਲੈ ਕੇ ਮ ਵੀ ਦੇ ਪਿਛੋੜ ਚ ਭਾਈ ਜੀ ਤੁਸੀਂ ਵੀ ਇਹਨਾਂ ਨੂੰ ਗਾਈਡ ਕਰਦੇ ਰਹੇ ਹੋ ਫਿਰ ਸਿਆਸਤ ਦੇ ਵਿੱਚ ਹੁਣ ਕੀ ਗਾਈਡ ਕਰੋਗੇ ਪੰਜਾਬ ਦੀ ਸਿਆਸਤ ਨਹੀਂ ਵੀ ਪੰਜਾਬ ਲਈ ਕੀ ਲੈ ਕੇ ਆਉਣਾ ਦੇਖੋ ਇੱਕ ਡਾਊਨਫਾਲ ਤੋਂ ਬਾਅਦ ਦੁਬਾਰਾ ਆਪਾਂ ਨੈਵੀਂ ਤੇ ਚੜ੍ਹੇ ਹੋਰ ਮੈਂ ਇਹੀ ਚਾਹਾਂਗਾ ਕਿ ਜੋ ਕਮੀਆਂ ਪੇਸ਼ੀਆਂ ਪਿਛਲੇ ਸਮੇਂ ਚ ਰਹਿ ਗਈਆਂ ਉਹਨਾਂ ਨੂੰ ਆਪਾਂ ਦੂਰ ਕਰਦੇ ਹੋਏ ਨਵੀਂ ਲਾਈਨ ਤੇ ਨਵੇਂ ਸਿਰੇੋਂ ਨਵਾਂ ਕੰਮ ਸ਼ੁਰੂ ਕਰੀਏ ਹਾਂ ਜੀ ਅੱਜ ਨਾਨਕਾ ਪਰਿਵਾਰ ਚ ਬਹੁਤ ਖੁਸ਼ੀ ਦੀ ਲਹਿਰ ਹੈ ਕਿਉਂਕਿ ਅੱਜ ਸਾਡੇ ਮੇਰੇ ਬ੍ਰਦਰ ਮਾ ਪੁਆਜੀ ਦੇ ਬੇਟੇ ਇਸ ਘਰ ਦੇ ਪਾੜ ਜੇ ਦੋਤੇ ਤੁਸੀਂ ਕੁਝ ਮਰਜੀ ਤਰਜ਼ਾ ਦੇ ਲੋ ਬਟ ਉਹ ਮਾਛੀਵਾੜੇ ਸ਼ਹਿਰ ਲਈ ਵੀ ਬਹੁਤ ਵੱਡੀ ਤੇ ਗਰਵ ਦੀ ਗੱਲ ਹੈ ਕਿ ਅੱਜ ਇਸ ਸ਼ਹਿਰ ਦਾ ਦੋਤਾ ਮਿਨਿਸਟਰੀ ਦੇ ਵਿੱਚ ਪਹੁੰਚੇ ਨੇ ਜੀ ਦੇਖੋ ਮੋਦੀ ਜੀ ਨੇ ਬਹੁਤ ਵੱਡਾ ਕੰਮ ਕੀਤਾ ਕਿ ਉਹਨਾਂ ਨੇ ਉਹਨਾਂ ਨੂੰ ਇਸ ਕਾਬਿਲ ਸਮਝਿਆ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਕਿੰਨਾ ਵੱਡੇ ਪਦਰ ਤੇ ਜਾ ਕੇ ਕੰਮ ਕਰ ਸਕਦੇ ਨੇ ਇਸ ਕਰਕੇ ਅੱਜ ਅਸੀਂ ਪੂਰੇ ਜਸ਼ਨ ਦੇ ਵਿੱਚ ਆ ਗਿਆ ਬਿੱਟੂ ਐਂਡ ਛਾ ਗਿਆ ਵਿੱਚੋਂ ਥੈਂਕ ਯੂ ਸੋ ਮਚ ਜੀ ਤੋਡੇ ਲਈ ਸਾਰਿਆਂ ਲਈ ਬਹੁਤ ਵਧਾਈ ਸਾਡੇ ਭਜ ਭਾਂਜੇ ਨੂੰ ਮੰਤਰੀ ਬਣਾਇਆ ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਅਸੀਂ ਨੱਚ ਟੱਪ ਕੇ ਖੁਸ਼ੀ ਮਨਾਈ ਲੱਡੂ ਬੰਡੇ ਅਸੀਂ ਸਾਰੇ ਬਹੁਤ ਖੁਸ਼ ਆ ਕਿ ਉਹਨੂੰ ਮਿਹਨਤ ਉਹਦੀ ਉਹਨੂੰ ਪੱਲੇ ਮਿਲੀ ਅਸੀਂ ਬਹੁਤ ਹੀ ਧੰਨਵਾਦੀ ਹਾਂ ਮੋਦੀ ਸਾਹਿਬ ਜੀ ਦੇ ਜਿਨ੍ਹਾਂ ਨੇ ਉਹਨਾਂ ਨੇ ਮੰਤਰੀ ਬਣਾਇਆ ਅਸੀਂ ਬਹੁਤ ਖੁਸ਼ ਆ